ਗੁਰਦਾਸਪੁਰ ਰੋਡ ਨੇੜੇ ਸਟੇਟ ਬੈਂਕ ਧਾਰੀਵਾਲ ਵਿਖੇ ਹਿਊਮਨ ਰਾਈਟਸ ਸੁਰੱਖਿਆ ਸੁਸਾਇਟੀ ਜ਼ਿਲ੍ਹਾ ਗੁਰਦਾਸਪੁਰ ਦੀ ਟੀਮ ਦਾ ਮੁੱਖ ਦਫ਼ਤਰ ਦਾ ਉਦਘਾਟਨ ਧਾਰਮਿਕ ਸ਼ਖਸੀਅਤ ਕਥਾਵਾਚਕ ਭਾਈ ਸਾਹਿਬ ਜਸਵਿੰਦਰ ਸਿੰਘ ਕਲੇਰ ਨੇ ਵਾਹਿਗੁਰੂ ਅੱਗੇ ਅਰਦਾਸ ਕਰਕੇ ਰਿਬਨ ਕੱਟ ਕੇ ਦਫ਼ਤਰ ਦਾ ਰਸਮੀ ਉਦਘਾਟਨ ਕੀਤਾ ਗਿਆ। ਇਸ ਮੌਕੇ ਤੇ ਲੱਡੂ ਵੰਡੇ ਗਏ ਅਤੇ ਸ਼ਹੀਦਾਂ ਦੇ ਸਰਤਾਜ ਧੰਨ ਧੰਨ ਸਾਹਿਬ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਪੁਰਬ ਨੂੰ ਸਮਰਪਿਤ ਠੰਡੇ ਮਿੱਠੇ ਜਲ ਦੀ ਛਬੀਲ ਵੀ ਲਗਾਈ ਗਈ। ਇਸ ਮੌਕੇ ਤੇ ਸੰਸਥਾ ਦੇ ਪ੍ਰਧਾਨ ਇੰਜੀਨੀਅਰ ਜਤਿੰਦਰਪਾਲ ਸਿੰਘ ਜੇਪੀ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕਰਦੇ ਹੋਏ ਕਿਹਾ ਕਿ ਸਾਡੀ ਸੰਸਥਾ ਦਹਾਕਿਆਂ ਤੋਂ ਗੁਰਦਾਸਪੁਰ ਤੇ ਪੰਜਾਬ ਵਿੱਚ ਲੋਕ ਸੇਵਾ ਦੇ ਕੰਮ ਕਰ ਰਹੀ ਹੈ। ਜ਼ਿਲ੍ਹਾ ਗੁਰਦਾਸਪੁਰ ਦੀ ਟੀਮ ਬਹੁਤ ਵਧੀਆ ਕੰਮ ਕਰ ਰਹੀ ਹੈ। ਸੰਸਥਾ ਨੂੰ ਇੱਕ ਦਫ਼ਤਰ ਦੀ ਜ਼ਰੂਰਤ ਸੀ, ਜਿਸ ਵਿੱਚ ਲੋੜਵੰਦ ਲੋਕ ਸਾਡੀ ਸੰਸਥਾ ਦੇ ਨਾਲ ਸੰਪਰਕ ਕਰ ਸਕਣ। ਸੋ ਅਸੀਂ ਅੱਜ ਧਾਰੀਵਾਲ ਵਿਖੇ ਜ਼ਿਲ੍ਹਾ ਗੁਰਦਾਸਪੁਰ ਮੁੱਖ ਦਫ਼ਤਰ ਦਾ ਉਦਘਾਟਨ ਕੀਤਾ ਹੈ। ਜਿਸ ਨਾਲ ਮਨੁੱਖੀ ਅਧਿਕਾਰਾਂ ਦਾ ਧੱਕਾ ਹੁੰਦਾ ਹੈ, ਉਹ ਸਾਡੇ ਦਫ਼ਤਰ ਵਿਖੇ ਸੰਪਰਕ ਕਰ ਸਕਦਾ ਹੈ। ਸਾਡੇ ਦਫ਼ਤਰ ਵਿੱਚ ਹਰ ਵਕਤ ਤੁਹਾਨੂੰ ਸੰਸਥਾ ਦਾ ਕੋਈ ਨਾ ਕੋਈ ਸੇਵਾਦਾਰ ਜ਼ਰੂਰ ਮਿਲੇਗਾ।
ਚਲਿਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜਾ ਸ਼ੁਭ ਦਿਹਾੜਾ ਵਾ ਕਿ ਦਾ ਹਿਊਮਨ ਰਾਈਟ ਸੁਰੱਖਿਆ ਸੁਸਾਇਟੀ ਨੇ ਆਪਣਾ ਰਸਮੀ ਤੌਰ ਤੇ ਜ਼ਿਲ੍ਹਾ ਗੁਰਦਾਸਪੁਰ ਦਾ ਉਦਘਾਟਨ ਕੀਤਾ ਵਾ। ਅਸੀਂ ਬੜੇ ਵਡਭਾਗੀ ਹਾਂ ਕਿ ਭਾਈ ਸਾਹਿਬ ਭਾਈ ਜਸਵਿੰਦਰ ਸਿੰਘ ਕਲੇਰ ਜੀ ਕਥਾਵਾਚਕ ਨੇ, ਉਹਨਾਂ ਦੇ ਹੱਥੋਂ ਅਸੀਂ ਰਸਮੀ ਆਪਣੇ ਦਫ਼ਤਰ ਦਾ ਉਦਘਾਟਨ ਕੀਤਾ ਤੇ ਉਸ ਦੇ ਉਪਰੰਤ ਅੱਜ ਧੰਨ ਧੰਨ ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਦੇਵ ਮਹਾਰਾਜ ਦੇ ਸ਼ਹੀਦੀ ਗੁਰਪੁਰਬ ਤੇ ਸਾਰੀ ਸੰਸਥਾ ਨੇ ਜ਼ਿਲ੍ਹੇ ਦੀ ਮਿਲ ਕੇ ਸਾਰੇ ਅਹੁਦੇਦਾਰ ਤੇ ਐਕਟਿਵ ਮੈਂਬਰਾਂ ਨੇ ਛਬੀਲ ਦਾ ਲੰਗਰ ਲਾਇਆ ਵਾ। ਛਬੀਲ ਸਵੇਰ ਤੋਂ ਚੱਲ ਰਹੀ ਆ ਤੇ ਅੱਜ ਅਸੀਂ ਆਪਣੇ ਉਦਘਾਟਨ ਦਾ ਇੱਕ ਯਾਦਗਾਰੀ ਵੀ ਹੋ ਗਈ ਆ ਕਿ ਛਬੀਲ ਲਾ ਕੇ ਤੇ ਸੇਵਾ ਕਰ ਰਹੇ ਆ। ਇਹ ਸੰਸਥਾ ਜਿਹੜੀ ਪਿਛਲੇ ਦਹਾਕਿਆਂ ਤੋਂ ਸੇਵਾ ਕਰ ਰਹੀ ਸੀ, ਇੱਕ ਦਫ਼ਤਰ ਦੀ ਜ਼ਰੂਰਤ ਸੀ ਤੇ ਉਹ ਦਫ਼ਤਰ ਆਪਾਂ ਅੱਜ ਖੋਲ੍ਹਿਆ ਵਾ ਤੇ ਜਿੱਥੇ ਕੋਈ ਵੀ ਲੋੜਵੰਦ ਸਾਨੂੰ ਬੰਦਾ ਆ ਕੇ ਮਿਲ ਸਕਦਾ। ਉੱਥੇ ਹਮੇਸ਼ਾ ਦਫ਼ਤਰ ਦਾ ਜਿਹੜਾ ਇੰਚਾਰਜ ਰਹੇਗਾ, ਉਹਨਾਂ ਨਾਲ ਗੱਲਬਾਤ ਕਰ ਲਏਗਾ ਤੇ ਜੋ ਵੀ ਉਹਨਾਂ ਦੀ ਦੁੱਖ ਤਕਲੀਫ ਹੈ, ਸਾਰੀ ਟੀਮ ਮਿਲ ਕੇ ਸਾਂਝੀ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਨੂੰ ਸਮਰਪਿਤ ਮਿੱਠੇ ਠੰਡੇ ਜਲ ਦੀ ਛਬੀਲ ਸਾਡੀ ਸੰਸਥਾ ਹਿਊਮਨ ਰਾਈਟਸ ਵੱਲੋਂ ਲਗਾਈ ਗਈ ਹੈ ਤੇ ਨਾਲ ਹੀ ਰਸਮੀ ਤੌਰ ਤੇ ਹਿਊਮਨ ਰਾਈਟਸ ਦਾ ਦਫ਼ਤਰ ਜਿਹੜਾ ਉਹ ਨਵਾਂ ਦਫ਼ਤਰ ਖੋਲ੍ਹਿਆ ਗਿਆ ਹੈ, ਜਿੱਥੇ ਕਿ ਹਰ ਮਨੁੱਖ ਆਣ ਕੇ ਆਪਣੇ ਦੁੱਖ ਤਕਲੀਫ ਦੱਸ ਸਕਦਾ ਹੈ ਅਤੇ ਉਹਦੀ ਸਾਡੀ ਸਾਰੀ ਟੀਮ ਉਸ ਦੇ ਦੁੱਖ ਸੁੱਖ ਦੀ ਭਾਈਵਾਲ ਹੋਵੇਗੀ ਤੇ ਮਨੁੱਖੀ ਅਧਿਕਾਰਾਂ ਦੇ ਬਾਰੇ ਉਸ ਨੂੰ ਚੰਗੀ ਤਰ੍ਹਾਂ ਜਾਣੂ ਕਰਵਾਇਆ ਜਾਵੇਗਾ। ਕਿਸੇ ਕੋਈ ਵੀ ਮਨੁੱਖ ਕਿਸੇ ਤਸ਼ੱਦਦ ਕਰਦਾ ਜਾਂ ਕੋਈ ਉਲੰਘਣਾ ਕਰਦਾ ਮਨੁੱਖੀ ਅਧਿਕਾਰਾਂ ਦੀ, ਤਾਂ ਸਾਡੀ ਟੀਮ ਹਰ ਵੇਲੇ ਉਹਨਾਂ ਦੇ ਨਾਲ ਖੜ੍ਹੀ ਆ। ਉਹ ਆ ਕੇ ਦਫ਼ਤਰ ਵਿੱਚ ਆਪਣੀ ਕੰਪਲੇਂਟ ਦਰਜ ਕਰਾ ਸਕਦਾ ਹੈ। ਸੋ ਮੈਂ ਅੱਜ ਇਸ ਸ਼ੁਭ ਦਿਹਾੜੇ ਤੇ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਵਾਹਿਗੁਰੂ।